ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਪਿਤਾ ਤੁਹਾਨੂੰ ਸਾਰਿਆਂ ਨੂੰ ਸ਼ਾਂਤੀ ਔਰ ਬਰਕਤ ਦੀ ਦਾਤ ਦੇਵੇ। ਅੱਜ ਕਿ ਜਿੱਦਾਂ ਮਤਲਬ ਕਿ ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਕਿ ਜੋ ਵੀ ਮੈਂ ਪਰਮਪਿਤਾ ਪਰਮੇਸ਼ਰ ਪਾਸੋਂ ਸਿੱਖਦੀ ਹਾਂ, ਉਹ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਦੱਸਾਂ ਨਾ। ਪਹਿਲਾਂ ਤਾਂ ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ। ਮੈਂ ਇੱਕ ਗੱਲ ਨੋਟ ਕੀਤੀ ਆ ਕਿ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਆ ਕਿ ਜਦੋਂ ਮੈਂ ਕੋਈ ਪੋਸਟ ਪਾਉਂਦੀ ਆ ਨਾ ਬਾਈਬਲ ਨਾਲ ਰਿਲੇਟਡ ਜਾਂ ਪਰਮੇਸ਼ਰ ਨਾਲ ਰਿਲੇਟਡ, ਉਹ ਗਲਤ ਕਮੈਂਟ ਕਰਦੇ ਆ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਹੈਗੀ ਕਿ ਜਦੋਂ ਕੋਈ ਬੰਦਾ ਮਾੜਾ ਕਰਦਾ ਆ, ਹੂੰ ਤੁਸੀਂ ਸਾਰੇ ਲੋਕ ਉਹਦੀ ਵਿਚਾਰੇ ਦੀ ਨਿੰਦਿਆ ਕਰਦੇ ਹੋ, ਹੈ ਨਾ, ਅਤੇ ਜਦੋਂ ਕੋਈ ਚੰਗਾ ਕਰਦਾ ਹੈ ਤੁਸੀਂ ਉਹਦੀ ਵੀ ਨਿੰਦਾ ਕਰਦੇ ਹੋ, ਹੈ ਨਾ। ਸੱਚ ਹੀ ਕਿਹਾ ਕਿਸੇ ਨੇ ਕਿ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਅਤੇ ਦੁਨੀਆ ਨੂੰ ਦੋਨੇ ਪਾਸੇ ਹੁੰਦੇ, ਦੁਨੀਆ ਕਿਤੇ ਪਾਸੇ ਵੀ ਨਹੀਂ ਟਿਕਦੀ ਹੈਗੀ। ਜੇ ਕੋਈ ਚੰਗਾ ਕਰਦਾ ਆ ਉਹਨੂੰ ਵੀ ਮਾੜਾ ਹੀ ਕਹਿੰਦੇ ਆ, ਅਤੇ ਜੇ ਕੋਈ ਮਾੜਾ ਕਰਦਾ ਉਹਨੂੰ ਤਾਂ ਮਾੜਾ ਕਹਿਣਾ ਹੀ ਹੈਗਾ ਆ ਸਾਰਿਆਂ ਨੇ, ਹੈ ਨਾ। ਜ਼ਿਆਦਾਤਰ ਇੱਦਾਂ ਹੀ ਹੁੰਦਾ ਆ ਨਾ, ਲੋਕ ਕਿਸੇ ਨੂੰ ਵੀ ਨਹੀਂ ਕਿਤੇ ਪਾਸੇ ਟਿਕਣ ਦਿੰਦੇ ਹੈਗੇ, ਹੈ ਨਾ। ਸ਼ਾਇਦ ਇਸੇ ਕਰਕੇ ਅੱਜ ਦੁਨੀਆ ਵਿੱਚ ਪਾਪ ਆ ਜਿਹੜਾ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਹੈਗਾ, ਕਿਉਂਕਿ ਸਾਡੇ ਜਿਹੜੇ ਕੁਝ ਮਾਈਂਡ ਸੈੱਟ ਆ ਉਹ ਇੱਦਾਂ ਦੇ ਬਣ ਗਏ ਹੋਏ ਹੈਗੇ ਆ। ਅਸੀਂ ਦੋ ਤਰਫਾ ਚੱਲਦੇ ਹਾਂ। ਬਾਈਬਲ ਕਹਿੰਦੀ ਆ ਕਿ ਜਿਹੜਾ ਤੁਹਾਡਾ ਫੈਸਲਾ ਆ ਉਹ ਹਾਂ ਜਾਂ ਨਾ ਦੇ ਵਿੱਚ ਹੋਣਾ ਚਾਹੀਦਾ ਆ, ਜਾਂ ਹਾਂ ਅਤੇ ਜਾਂ ਨਾ। ਅਸੀਂ ਹੁੰਦਾ ਕੀ ਆ ਕਿ ਦੁਨੀਆ ਵਿੱਚ ਅਗਰ ਕੁਝ ਬੁਰਾ ਹੁੰਦਾ ਆ, ਅਸੀਂ ਸਾਰੇ ਲੋਕ ਉਹਦੀ ਉਲੰਘਣਾ ਕਰਦੇ ਹਾਂ, ਉਹਦੀ ਨਿੰਦਿਆ ਕਰਦੇ ਹਾਂ ਕਿ ਬੁਰਾ ਕਰਦਾ ਪਿਆ ਆ ਇਹ ਫਲਾਨਾ, ਬੁਰਾ ਕਰਦਾ ਪਿਆ ਜਾਂ ਉਹ ਬੁਰਾ ਕਰਦਾ ਪਿਆ। ਦੂਸਰੇ ਪਾਸੇ ਅਤੇ ਜੇ ਕੋਈ ਕ ਚੰਗਾ ਕਰਦਾ ਆ, ਅਸੀਂ ਉਹਨੂੰ ਵੀ ਬੁਰਾ ਹੀ ਕਹਿੰਦੇ ਹਾਂ ਵੀ ਨਹੀਂ ਇੱਦਾਂ ਉੱਦਾਂ ਯੇ ਵੋ, ਉਹਨੂੰ ਵੀ ਬੁਰਾ ਹੀ ਕਹਿੰਦੇ ਹਾਂ ਨਾ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੇ ਆਪ ਨੂੰ ਹੀ ਚੇਂਜ ਕਰਨ ਦੀ ਜ਼ਰੂਰਤ ਆ ਨਾ, ਥੋੜ੍ਹਾ ਆਪਣੀ ਸੋਚ ਨੂੰ ਬਦਲੋ, ਠੀਕ ਆ ਜੀ। ਸੋਚ ਨੂੰ ਬਦਲੋ ਦਾ ਮਤਲਬ ਕੀ ਆ ਕਿ ਜਿੱਥੇ ਕੁਝ ਗਲਤ ਹੁੰਦਾ ਆ, ਕੁਝ ਬੁਰਾ ਹੋ ਰਿਹਾ ਆ, ਉਹਨੂੰ ਤੁਸੀਂ ਇੱਦਾਂ ਨਹੀਂ ਵੀ ਉਹਨੂੰ ਮਾਰਨਾ ਆ, ਕੁੱਟਣਾ ਆ, ਨਹੀਂ। ਇੱਦਾਂ ਨਹੀਂ ਵੀ ਤੁਸੀਂ ਉਹਨੂੰ ਜਾਨੋਂ ਮਾਰ ਦੇਣਾ, ਨਹੀਂ। ਕਤਲ ਕਰਨਾ ਬਹੁਤ ਵੱਡਾ ਅਪਰਾਧ ਹੈਗਾ ਆ ਬਾਈਬਲ ਦੇ ਅਨੁਸਾਰ। ਪਰਮੇਸ਼ਰ ਪਿਤਾ ਕਹਿੰਦੇ ਆ ਕਿ ਤੂੰ ਪਹਿਲਾ ਹੁਕਮ ਤਾਂ ਇਹ ਹੈ ਕਿ ਕਤਲ ਨਾ ਕਰਨਾ। ਕਿਸੇ ਦਾ ਕਤਲ ਕਰਨਾ ਨਾ ਬਹੁਤ ਵੱਡਾ ਅਪਰਾਧ ਹੈਗਾ ਆ, ਸਿਰਫ ਕਾਨੂੰਨ ਦੀਆਂ ਨਿਗਾਹ ਵਿੱਚ ਨਹੀਂ ਸਗੋਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਵੀ ਬਹੁਤ ਵੱਡਾ ਅਪਰਾਧ ਹੈਗਾ। ਜਦੋਂ ਕੋਈ ਵੀ ਬੁਰਾ ਕਰਦਾ ਹੈ ਨਾ, ਕੋਈ ਇਨਸਾਨ ਕੋਈ ਮਾੜਾ ਕਰਦਾ ਆ, ਉਹਨੂੰ ਸਮਝਾਓ, ਸਮਝਾਓ ਉਹਨੂੰ, ਇੱਦਾਂ ਨਹੀਂ ਵੀ ਉਹਨੂੰ ਮਾਰ ਹੀ ਦਿਓ ਤੁਸੀਂ, ਉਹਨੂੰ ਸਮਝਾਓ, ਠੀਕ ਆ ਜੀ। ਕੋਈ ਵੀ ਇਨਸਾਨ ਅਗਰ ਬੁਰਾ ਕਰਦਾ ਆ, ਉਹਨੂੰ ਸਮਝਾਓ, ਉਹਨੂੰ ਦੱਸੋ ਕੀ ਸਹੀ ਆ ਔਰ ਕੀ ਗਲਤ ਹੈਗਾ ਆ। ਅਤੇ ਦੂਸਰੇ ਪਾਸੇ ਜੇ ਕੋਈ ਇਨਸਾਨ ਚੰਗਾ ਕਰਦਾ ਆ, ਉਹਦੀ ਪ੍ਰੇਜ਼ ਕਰੀਦੀ ਹੁੰਦੀ, ਉਹਦੀ ਸਰਾਹਨਾ ਕਰੀਦੀ ਹੁੰਦੀ, ਨਾ ਕਿ ਉਹਨੂੰ ਬੁਰੇ ਬੰਦੇ ਦੇ ਨਾਲ ਹੀ ਤੁਸੀਂ ਰਲਾ ਦਿਓ, ਠੀਕ ਆ ਜੀ। ਅਤੇ ਘਰ ਬਹਿ ਕੇ ਗੱਲਾਂ ਮਾਰਨੀਆਂ ਬਹੁਤ ਸੌਖੀਆਂ ਆ, ਪਰ ਜਿਹੜਾ ਸੱਚ ਦੇ ਰਾਹ 'ਤੇ ਤੁਰਨਾ ਹੈ ਨਾ, ਬਹੁਤ ਜ਼ਿਆਦਾ ਔਖਾ ਹੈਗਾ ਆ। ਜਦੋਂ ਤੁਸੀਂ ਸੱਚ ਦੇ ਰਾਹ 'ਤੇ ਤੁਰਦੇ ਹੋ ਨਾ, ਪੂਰਾ ਸੰਸਾਰ ਤੁਹਾਡਾ ਵੈਰੀ ਬਣ ਜਾਂਦਾ ਹੈ। ਪ੍ਰਭੂ ਕਹਿੰਦੇ ਆ, ਤੁਹਾਡੇ ਆਪਣੇ ਘਰ ਦੇ ਹੀ ਤੁਹਾਡੇ ਖਿਲਾਫ ਉੱਠ ਖੜ੍ਹੇ ਹੁੰਦੇ ਜਦੋਂ ਤੁਸੀਂ ਸੱਚ ਦੇ ਰਾਹ 'ਤੇ ਚੱਲਦੇ ਆ। ਘਰ ਬਹਿ ਕੇ ਬੋਲਣਾ ਅਤੇ ਸੱਚ ਦੇ ਰਾਹ 'ਤੇ ਪ੍ਰੈਕਟੀਕਲ ਤੌਰ 'ਤੇ ਚੱਲਣਾ ਬਹੁਤ ਜ਼ਿਆਦਾ ਔਖਾ ਹੈਗਾ ਆ। ਠੀਕ ਆ ਜੀ। ਸੋ ਅਗਰ ਤੁਸੀਂ ਆਪਣੇ ਆਸ-ਪਾਸ ਵੀ ਕਿਤੇ ਬੁਰਾਈ ਹੁੰਦੀ ਦੇਖਦੇ ਹੋ, ਕੁਝ ਬੁਰਾ ਹੁੰਦਾ ਦੇਖਦੇ ਹੋ, ਉਸ ਚੀਜ਼ ਨੂੰ ਬੁਰਾ ਕਹਿਣ ਤੋਂ ਸੰਕੋਚ ਨਾ ਕਰੋ। ਕਈ ਵੇਲੇ ਹੁੰਦਾ ਕੀ ਆ, ਅਸੀਂ ਇਹ ਸੋਚ ਲੈਂਦੇ ਹਾਂ ਵੀ ਬੁਰਾ ਹੁੰਦਾ ਹੋਈ ਜਾਵੇ, ਸਾਨੂੰ ਕੀ ਆ, ਅਸੀਂ ਕਹਿੰਦੇ ਅਸੀਂ ਕੀ ਲੈਣਾ, ਅਸੀਂ ਮੂੰਹ ਫੇਰ ਕੇ ਲੰਘ ਜਾਂਦੇ ਹਾਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਹਾਂ, ਆਪਣੇ ਕੰਨ ਬੰਦ ਕਰ ਲੈਂਦੇ ਹਾਂ। ਅਗਰ ਤੁਸੀਂ ਅੱਜ ਬੁਰਾ ਹੁੰਦਾ ਦੇਖ ਕੇ ਅੱਖਾਂ ਬੰਦ ਕਰਦੇ ਹੋ, ਕੰਨ ਬੰਦ ਕਰਦੇ ਹੋ, ਕੱਲ੍ਹ ਨੂੰ ਪਰਮੇਸ਼ਰ ਵੀ ਤੁਹਾਡੀ ਦੁੱਖ ਦੇ ਸਮੇਂ ਤੁਹਾਡੀ ਪੁਕਾਰ ਨੂੰ ਦੇਖ ਕੇ ਆਪਣੇ ਅੱਖਾਂ ਅਤੇ ਕੰਨ ਬੰਦ ਕਰ ਲਵੇਗਾ। ਇਸ ਲਈ ਜਦੋਂ ਤੁਸੀਂ ਕਿਤੇ ਬੁਰਾ ਹੁੰਦਾ ਦੇਖਦੇ ਹੋ, ਬੁਰੇ ਨੂੰ ਬੁਰਾ ਕਹਿਣਾ ਸਿੱਖੋ, ਉਹਨੂੰ ਸਮਝੋ ਕਿ ਕਿਉਂ ਬੁਰਾ ਹੋ ਰਿਹਾ ਆ। ਬੁਰਾ ਕਰਨ ਵਾਲੇ ਬੰਦੇ ਨੂੰ ਸਮਝਾਓ, ਉਹਨੂੰ ਤਾੜਨਾ ਦਿਓ, ਉਹਨੂੰ ਦੱਸੋ ਕਿ ਉਹ ਗਲਤ ਕਰ ਰਿਹਾ ਆ। ਅਤੇ ਜੇ ਕੁਛ ਬੰਦਾ ਚੰਗਾ ਕਰ ਰਿਹਾ, ਉਹਨੂੰ ਵੀ ਕਹੋ, ਐ ਇੱਦਾਂ ਨਹੀਂ ਸੋਚੀਦਾ ਹੁੰਦਾ, ਸਾਨੂੰ ਕੀ, ਅਸੀਂ ਕੀ ਲੈਣਾ, ਸਾਡਾ ਕੀ ਹੈ, ਯੇ ਵੋ ਨਹੀਂ। ਕਿਉਂਕਿ ਤੁਹਾਡਾ ਕੀਤਾ ਹੋਇਆ ਇੱਕ ਚੰਗਾ ਕਰਮ ਵੀ ਨਾ ਤੁਹਾਡੇ ਮਾੜੇ ਟਾਈਮ ਕੰਮ ਆਉਂਦਾ ਏ। ਦੁਨੀਆ ਕੀ ਸੋਚਦੀ ਆ, ਲੋਕ ਸੋਚਦੇ ਆ ਅਸੀਂ ਪੈਸੇ ਇਕੱਠੇ ਕਰ ਲਈਏ, ਲੋਕਾਂ ਦਾ ਵੱਡਾ ਸਾਰਾ ਝੁੰਡ ਇਕੱਠਾ ਕਰ ਲਈਏ, ਉਹ ਸਾਡੇ ਬੁਰੇ ਟਾਈਮ ਕੰਮ ਆਊਗਾ। ਨਹੀਂ, ਤੁਹਾਡੇ ਕੰਮ ਆਉਂਦੇ ਆ ਤੁਹਾਡੇ ਕਰਮ। ਬੁਰੇ ਟਾਈਮ ਨਾ, ਤੁਹਾਡੇ ਮਾੜੇ ਟਾਈਮ ਤੁਹਾਡੇ ਕਰਮ ਕੰਮ ਆਉਂਦੇ ਆ। ਜਦੋਂ ਤੁਸੀਂ ਔਰ ਕੁਛ ਚੰਗਾ ਕਰਦੇ ਹੋ ਨਾ, ਉਹ ਹਮੇਸ਼ਾ ਤੁਹਾਡੀ ਜ਼ਿੰਦਗੀ ਦੇ ਨਾਲ ਨਾਲ ਚੱਲਦਾ ਆ। ਮਾੜੇ ਕਰਮ ਬੰਦੇ ਨੂੰ ਉਹਦੀ ਮੌਤ ਦੇ ਮੂੰਹ ਤੱਕ ਲੈ ਜਾਂਦੇ ਆ। ਪ੍ਰਭੂ ਕਹਿੰਦਾ ਹੈ ਨਾ ਕਿ ਜਦੋਂ ਕੋਈ ਉਹਦੀ ਆਗਿਆਵਾਂ ਦੀ ਉਲੰਘਣਾ ਕਰਦਾ ਆ, ਤਾਂ ਨਾ ਸਿਰਫ ਪ੍ਰਭੂ ਉਹਦੇ 'ਤੇ ਕ੍ਰੋਧਿਤ ਹੁੰਦਾ ਆ, ਬਲਕਿ ਉਹਦੀਆਂ ਪੀੜ੍ਹੀਆਂ ਤੱਕ 'ਤੇ ਵੀ ਕ੍ਰੋਧਿਤ ਹੁੰਦਾ ਆ, ਉਹ ਵੀ ਸ਼ਰਾਪਤ ਕੀਤੀਆਂ ਜਾਂਦੀਆਂ ਆ। ਅਤੇ ਦੂਸਰੇ ਪਾਸੇ ਜਿਹੜਾ ਪਰਮੇਸ਼ਰ ਨੂੰ ਪਿਆਰ ਕਰਦਾ ਆ, ਉਹਦੇ ਵਚਨਾਂ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰਦਾ ਆ, ਸੱਚ ਦੇ ਰਾਹ 'ਤੇ ਚੱਲਦਾ ਆ, ਤਾਂ ਪਰਮੇਸ਼ਰ ਪਿਤਾ ਨਾ ਸਿਰਫ ਉਹਨੂੰ ਬਲੈਸਿੰਗ ਦਿੰਦੇ ਆ, ਬਲਕਿ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਪੁਸ਼ਤਾਂ ਨੂੰ ਵੀ ਬਲੈਸਿੰਗ ਦਿੰਦੇ, ਉਹਨਾਂ ਨੂੰ ਵੀ ਸੰਭਾਲ ਕੇ ਰੱਖਦੇ ਹੈਗੇ ਆ। ਇਸ ਲਈ ਕੀ ਆ, ਤੁਸੀਂ ਪਾਪਾਂ ਤੋਂ ਮੂੰਹ ਮੋੜਨਾ ਆ, ਸੱਚ ਦੇ ਰਾਹ ਉੱਤੇ ਚੱਲਣਾ ਆ। ਠੀਕ ਆ ਜੀ।
ਠੀਕ ਆ ਜੀ। ਸੋ ਪਰਮੇਸ਼ਵਰ ਕੋਲੋਂ ਡਰੋ। ਜਦੋਂ ਨਾ ਅਸੀਂ ਕੋਈ ਮਾੜਾ ਟਾਈਮ ਕਰਮ ਕਰਦੇ ਹਾਂ, ਮਾੜਾ ਕਰਮ ਕਰਦੇ ਹਾਂ, ਤਾਂ ਇੱਕ ਸਵਰਗ ਨਰਕ ਹੁੰਦਾ ਆ। ਇੱਕ ਨਾ ਨਰਕ ਦੇ ਵਿੱਚ ਇੱਕ ਗੰਧਕ ਦੀ ਝੀਲ ਹੈਗੀ, ਜਿਹਨੂੰ ਅੱਗ ਦੀ ਝੀਲ ਕਹਿੰਦੇ ਆ, ਉੱਥੇ ਸੁੱਟਿਆ ਜਾਂਦਾ ਉਹਨਾਂ ਲੋਕਾਂ ਨੂੰ ਜੋ ਮਾੜੇ ਕਰਮ ਕਰਦੇ ਹੈਗੇ ਆ। ਇਸ ਲਈ ਸੱਚ ਦੇ ਰਾਹ 'ਤੇ ਚੱਲੋ, ਠੀਕ ਆ ਜੀ। ਜਦੋਂ ਕਿਤੇ ਬੁਰਾ ਹੁੰਦਾ ਹੈ ਨਾ, ਇੱਕ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਸੀਗੀ ਕਿ ਜਦੋਂ ਕਿਤੇ ਨਾ ਬੁਰਾ ਹੁੰਦਾ ਆ, ਜਦੋਂ ਨਾ ਕਿਤੇ ਬੁਰਾ ਹੁੰਦਾ ਆ, ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਹਾਂ ਦੂਸਰੇ ਬੰਦੇ ਨੂੰ ਨਾ, ਉਹਨੂੰ ਫੜ ਕੇ ਬੰਨ੍ਹ ਲਾਉਂਦੇ ਹਾਂ। ਕਈ ਲੋਕ ਤਾਂ ਮਾਰ ਹੀ ਦਿੰਦੇ ਆ। ਕਈ ਚੋਰੀ ਕਰਦਾ ਹੈ ਬੰਦਾ, ਚਲੋ ਚੋਰੀ ਦੀ ਗੱਲ ਲੈ ਲੈਂਦੇ ਹਾਂ, ਕੁੱਟ-ਕੁੱਟ ਕੇ ਮਾਰ ਦਿੰਦੇ ਹਾਂ ਅਸੀਂ ਉਹਨੂੰ। ਕੋਈ ਵੀ ਗਲਤ ਕਰ ਕੰਮ ਕਰਦਾ ਬੰਦਾ ਫੜਦਾ, ਕੀ ਕਰਦੇ ਹਾਂ ਅਸੀਂ? ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਉਹਨੂੰ। ਇੱਕ ਵਾਰ ਨਾ ਇੱਦਾਂ ਹੀ ਪ੍ਰਭੂ ਯਿਸੂ ਦੇ ਕੋਲ ਨਾ ਇੱਕ ਵਿਭਚਾਰਨ ਔਰਤ ਨੂੰ ਲੈ ਕੇ ਆਉਂਦਾ ਸੀਗਾ। ਵਿਭਚਾਰ ਦਾ ਮਤਲਬ ਕਿ ਜਿਹੜੀ ਗਲਤ ਕੰਮ ਕਰਦੀ ਹੁੰਦੀ ਹੈ ਨਾ ਔਰਤ, ਉਹਨੂੰ ਲੈ ਕੇ ਆਉਂਦਾ ਸੀ ਲੋਕਾਂ ਨੇ ਫੜ ਕੇ ਪਥਰਾਓ ਕਰਨ ਦੇ ਲਈ। ਪਥਰਾਓ ਮਤਲਬ ਕਿ ਹੁੰਦਾ ਪੱਥਰ ਮਾਰਨ ਵਾਸਤੇ ਉਹਨੂੰ ਲੈ ਕੇ ਆਉਂਦਾ ਸੀ, ਉਹਨੂੰ ਸਜ਼ਾ ਦੇਣ ਲਈ ਲੈ ਕੇ ਆਉਂਦਾ ਸੀਗਾ। ਤਾਂ ਪ੍ਰਭੂ ਯਿਸੂ ਕਹਿੰਦੇ, ਸਭ ਤੋਂ ਪਹਿਲਾਂ ਇਸ ਔਰਤ ਨੂੰ ਉਹ ਪੱਥਰ ਮਾਰੂਗਾ ਜਿਹਨੇ ਖੁਦ ਨਾ ਕੋਈ ਗੁਨਾਹ ਕੀਤਾ ਹੋਵੇ, ਸਭ ਤੋਂ ਪਹਿਲਾਂ ਉਹ ਇਹਨੂੰ ਪੱਥਰ ਮਾਰੂਗਾ। ਤੇ ਜਦੋਂ ਪ੍ਰਭੂ ਯਿਸੂ ਨੇ ਇੰਨੀ ਗੱਲ ਕਹੀ ਤਾਂ ਕੋਈ ਵੀ ਬੰਦਾ ਉਸ ਔਰਤ ਨੂੰ ਪੱਥਰ ਮਾਰਨ ਦੇ ਲਈ ਨਹੀਂ ਆਇਆ। ਇਹਦਾ ਮਤਲਬ ਕੀ ਆ ਕਿ ਤੁਸੀਂ ਕਿਸੇ ਤੇ ਦੋਸ਼ ਨਹੀਂ ਲਾਣਾ, ਹੈ ਨਾ। ਤੁਸੀਂ ਖੁਦ ਦੇਖੋ ਕਿ ਤੁਸੀਂ ਖੁਦ ਕੀ ਹੋ, ਕਿ ਤੁਸੀਂ ਖੁਦ ਨਿਰਦੋਸ਼ ਹੋ। ਕਿਸੇ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ, ਕਿਸੇ ਨੂੰ ਸਜ਼ਾ ਦੇਣ ਤੋਂ ਪਹਿਲਾਂ ਤੁਸੀਂ ਆਪਣੇ ਵੱਲ ਦੇਖੋ ਕਿ ਤੁਸੀਂ ਬਿਨਾਂ ਪਾਪ ਕੀਤੇ ਹੋ, ਕਿ ਤੁਸੀਂ ਪਾਪ ਤੋਂ ਰਹਿਤ ਹੋ, ਜੋ ਤੁਸੀਂ ਦੂਜੇ ਬੰਦੇ ਨੂੰ ਪਾਪੀ ਜਾਂ ਦੋਸ਼ੀ ਕਰਾਰ ਦੇ ਕੇ ਉਹਨੂੰ ਸਜ਼ਾ ਦੇ ਰਹੇ ਹੋ, ਹੈ ਨਾ। ਅਤੇ ਜਦੋਂ ਕੋਈ ਤੁਹਾਨੂੰ ਬੰਦਾ ਬੁਰਾਈ ਕਰਦਾ ਮਿਲਦਾ ਆ, ਸਭ ਤੋਂ ਪਹਿਲਾਂ ਉਹਨੂੰ ਮਾਰਨਾ ਨਹੀਂ ਆ, ਕੁੱਟਣਾ ਨਹੀਂ ਆ, ਉਹਨੂੰ ਉਹਨੂੰ ਮਤਲਬ ਕਿ ਉਹਨੂੰ ਦੱਸੋ ਕਿ ਉਹ ਜੋ ਕਰ ਰਿਹਾ ਗਲਤ ਕਰ ਰਿਹਾ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਉਹਨੂੰ ਜਾਨੋਂ ਮਾਰ ਦਿਆ ਕਰੋ। ਠੀਕ ਆ ਜੀ। ਕਿਉਂਕਿ ਪ੍ਰਭੂ ਨਾ, ਸਾਰੇ ਤੁਸੀਂ ਪਰਮੇਸ਼ਰ ਦੇ ਬੱਚੇ ਹੋ। ਪਰਮੇਸ਼ਰ ਨੂੰ ਦੁੱਖ ਹੁੰਦਾ ਹੈ ਜਦੋਂ ਕੋਈ ਪਾਪੀ ਬੰਦਾ ਮਰਦਾ ਆ। ਸੋ ਪ੍ਰਭੂ ਚਾਹੁੰਦਾ ਹੁੰਦਾ ਹੈ ਕਿ ਸਾਰੇ ਲੋਕ ਬਚਾਏ ਜਾਣ, ਸਾਰੀ ਦੁਨੀਆ ਸੱਚ ਦੇ ਰਾਹ 'ਤੇ ਪਾਪ ਰਹਿਤ ਹੋਵੇ ਅਤੇ ਸਾਰੇ ਬਚਾਏ ਜਾਣ, ਹੈ ਨਾ। ਅਤੇ ਜਦੋਂ ਵੀ ਕੋਈ ਪਾਪ ਕਰਦਾ ਤੁਹਾਨੂੰ ਬੰਦਾ ਮਿਲਦਾ ਆ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਉਹਨੂੰ ਦੱਸੋ ਕਿ ਉਹ ਜੋ ਕਰਦਾ ਪਿਆ ਆ ਗਲਤ ਕਰਦਾ ਪਿਆ ਆ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਕੋਸ਼ਿਸ਼ ਕਰੋ ਕਿ ਉਹ ਬੰਦਾ ਪਾਪਾਂ ਤੋਂ ਮੁਕਤ ਹੋ ਜਾਵੇ, ਪਾਪਾਂ ਨੂੰ ਛੱਡ ਦੇਵੇ ਅਤੇ ਚੰਗੇ ਸਹੀ ਰਾਹ 'ਤੇ ਚੱਲੇ, ਨਾ ਕਿ ਉਹਨੂੰ ਕੁੱਟ-ਕੁੱਟ ਕੇ ਮਾਰ ਦਿਆ ਕਰੋ।
ਉਹਨੂੰ ਕੀ ਪਤਾ ਲੱਗੂਗਾ ਫਿਰ, ਹੈ ਨਾ, ਸਹੀ ਕੀ ਆ, ਗਲਤ ਕੀ ਆ, ਸੱਚ ਕੀ ਆ, ਝੂਠ ਕੀ, ਉਹਨੂੰ ਕੀ ਪਤਾ ਲੱਗੂਗਾ ਜਿਹਨੂੰ ਤੁਸੀਂ ਕੁੱਟ-ਕੁੱਟ ਕੇ ਮਾਰ ਹੀ ਦਿੱਤਾ। ਉਹਨੂੰ ਸੁਧਰਨ ਦਾ ਮੌਕਾ ਤਾਂ ਦਿਓ। ਉਹਨੂੰ ਦੱਸੋ ਕਿ ਉਹ ਜੋ ਕਰਦਾ ਪਿਆ ਗਲਤ ਕਰਦਾ ਪਿਆ ਆ, ਉਹ ਆਪਣੇ ਗੁਨਾਹਾਂ ਤੋਂ ਮੂੰਹ ਮੋੜੇ ਅਤੇ ਸਿੱਧੇ ਰਾਹ ਚੱਲੇ। ਠੀਕ ਆ ਜੀ, ਮੈਂ ਸਾਰਿਆਂ ਦੀ ਗੱਲ ਕਰਦੀ ਪਈ ਹਾਂ ਜੋ ਵੀ ਲੋਕ ਗਲਤ ਰਸਤੇ 'ਤੇ ਜੁੜੇ ਹੋਏ ਆ। ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ ਕਿ ਬਹੁਤ ਸਾਰੇ ਇੱਦਾਂ ਦੇ ਲੋਕ ਹੈਗੇ ਆ ਜੋ ਮੇਰੇ ਨਾਲ ਜੁੜੇ ਤਾਂ ਹੋਏ ਆ, ਪਰ ਉਹਨਾਂ ਦੀ ਜਿਹੜੀ ਸੋਚ ਆ ਸ਼ੈਤਾਨੀ ਸੋਚ ਆ ਅਤੇ ਉਹ ਗਲਤ ਰੀਤੀ ਨਾਲ ਸੋਚਦੇ ਆ ਔਰ ਬੋਲਦੇ ਆ। ਮੈਂ ਉਹਨਾਂ ਲੋਕਾਂ ਨੂੰ ਕਦੀ ਬਲੋਕ ਨਹੀਂ ਕਰਦੀ ਹੁੰਦੀ। ਕਿਉਂ ਨਹੀਂ ਕਰਦੀ ਹੁੰਦੀ? ਮੈਂ ਕਦੀ ਵੀ ਨਾ ਉਹਨਾਂ ਲੋਕਾਂ ਨੂੰ ਬਲੋਕ ਨਹੀਂ ਕਰਦੀ ਹੁੰਦੀ। ਕਿਉਂ ਨਹੀਂ ਬਲੋਕ ਕਰਦੀ ਹੁੰਦੀ? ਕਿਉਂਕਿ ਮੰਨ ਲਓ ਜੇ ਮੈਂ ਵੀ ਉਹਨਾਂ ਨੂੰ ਪਾਪੀ ਜਾਣ ਕੇ ਜਾਂ ਗਲਤ ਜਾਣ ਕੇ ਉਹਨਾਂ ਨੂੰ ਬਲੋਕ ਕਰ ਦਿੱਤਾ ਨਾ, ਤਾਂ ਉਹਨਾਂ ਨੂੰ ਕੀ ਪਤਾ ਲੱਗੂਗਾ ਕਿ ਸੱਚ ਕੀ ਆ, ਝੂਠ ਕੀ ਆ, ਗਲਤ ਕੀ ਆ, ਸਹੀ ਕੀ ਆ।
ਉਹਦੇ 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 ਜਾਂਦਾ, ਉਹਦੇ ਜਾਂਦਾ ਪਿਆ ਹੈਲੀਕਾਪਟਰ ਆਦੇ ਪਿੱਛੇ।
ਸੋ ਮੈਂ ਚਾਹੁੰਦੀ ਹੁੰਦੀ ਹਾਂ ਕਿ ਹਰ ਇੱਕ ਇਨਸਾਨ ਬਚਾਇਆ ਜਾਵੇ, ਹਰ ਇੱਕ ਇਨਸਾਨ ਨੂੰ ਸਹੀ ਗਲਤ ਦਾ ਪਤਾ ਲੱਗੇ। ਜੇ ਮੰਨ ਲਓ ਚਲੋ ਮੈਂ ਵੀ ਉਹਨਾਂ ਨੂੰ ਪਾਪੀ ਜਾਣ ਕੇ ਜਾਂ ਗਲਤ ਜਾਣ ਕੇ ਬਲੋਕ ਕਰ ਦਿੱਤਾ, ਫਿਰ ਉਹਨਾਂ ਨੂੰ ਸਮਝਾਊਗਾ ਕੌਣ? ਉਹਨਾਂ ਨੂੰ ਸਹੀ ਗਲਤ ਬਾਰੇ ਦੱਸੂਗਾ ਕੌਣ, ਹੈ ਨਾ? ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਮੇਰੀ ਜਿਹੜੀ ਜੋ ਮੇਰਾ ਮੈਸੇਜ ਆ ਉਹ ਹਰ ਇੱਕ ਇਨਸਾਨ 'ਤੇ ਪਹੁੰਚੇ, ਚਾਹੇ ਉਹ ਸਹੀ ਹੋਵੇ ਚਾਹੇ ਗਲਤ ਹੋਵੇ, ਹਰ ਇੱਕ ਇਨਸਾਨ 'ਤੇ ਪਹੁੰਚੇ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਕਿ ਜੋ ਪਾਪੀ ਲੋਕ ਵੀ ਆ ਨਾ, ਉਹ ਵੀ ਆਪਣੇ ਪਾਪਾਂ ਨੂੰ ਛੱਡਣ ਅਤੇ ਸੱਚ ਦੇ ਰਾਹ 'ਤੇ ਚੱਲਣ, ਹੈ ਨਾ। ਅਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਆ, ਤੁਹਾਡੇ ਵੀ ਸਾਰੇ ਅੱਗੇ ਇਹੀ ਰਿਕੁਐਸਟ ਆ ਕਿ ਜਿਹੜੀ ਮੇਰੀ ਵੀਡੀਓ ਆਖਰੀ ਤੱਕ ਦੇਖਿਆ ਕਰੋ। ਅਗਰ ਸੌ ਵਿੱਚੋਂ ਦਸ ਜਾਣੇ ਵੀ ਸਹੀ ਰਸਤੇ 'ਤੇ ਤੁਰ ਪਏ ਆਪਣੇ ਪਾਪਾਂ ਨੂੰ ਛੱਡ ਕੇ, ਤਾਂ ਮੇਰੇ ਲਈ ਬਹੁਤ ਵੱਡੀ ਉਪਲਬਧੀ ਹੋਊਗੀ। ਠੀਕ ਆ ਜੀ। ਸੋ ਭਲਾਈ ਦੇ ਕਰਮ ਕਰਦੇ ਰਹੋ, ਚੰਗੇ ਕਰਮ ਕਰੋ, ਮਾੜੇ ਰਸਤਿਆਂ ਨੂੰ ਛੱਡੋ, ਕਿਉਂਕਿ ਉਹ ਦਿਨ ਦੂਰ ਨਹੀਂ ਹੈ ਜਦੋਂ ਪਰਮੇਸ਼ਰ ਪਿਤਾ ਇਸ ਦੁਨੀਆ ਨੂੰ ਉਹਨਾਂ ਦੇ ਕੀਤੇ ਹੋਏ ਕਰਮਾਂ ਦੇ ਹਿਸਾਬ ਦੇ ਨਾਲ ਫਲ ਦੇਣਗੇ। ਠੀਕ ਆ ਜੀ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you. ਪਰਮੇਸ਼ਰ ਪਿਤਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਬਲੈਸਿੰਗ ਔਰ ਬਰਕਤ ਦੇਵੇ।